ਸਭ ਤੋਂ ਵੱਡੀ ਬਿਮਾਰੀ ਫੈਲਦੀ ਹੈ ਜਿਹੜੀ ਪਲੇਗ ਦੀ ਬਿਮਾਰੀ, ਉਹ ਚੂਹੇ ਤੋਂ ਹੀ ਸਟਾਰਟ ਹੁੰਦੀ ਹੈ।
ਤੇ ਇੱਥੇ ਹੁਣ ਦੇਖਿਆ ਜਾਂਦਾ ਵੀ ਲੋਕ ਨਹੀਂ ਆਉਂਦੇ, ਚੂਹੇ ਹੀ ਘੁੰਮਦੇ ਹੁੰਦੇ ਪਾਰਕ 'ਚ ਜ਼ਿਆਦਾਤਰ।
ਉਹ ਜੀ ਇਸ ਤਰ੍ਹਾਂ ਜਦੋਂ ਸੈਰ ਕਰਨ ਆਉਂਦੇ ਨਾ ਤੇ ਉਹਨਾਂ ਦੇ ਪੈਰਾਂ 'ਚ ਕਈ ਵਾਰੀ ਵੱਢ ਲੈਂਦੇ ਆ, ਤੇ ਲੋਕ ਘਬਰਾਉਣ ਵਾਸਤੇ ਸੈਰ ਨਹੀਂ ਕਰਦੇ ਵੀ ਇੰਨੇ ਘਬਰਾ ਜਾਂਦੇ ਆ ਵੀ ਉਹ ਸੈਰ ਕਰਨ ਤੋਂ ਵੀ ਡਰਦੇ ਆ।
ਸ਼ਾਮ ਦੇ ਵੇਲੇ ਤੁਸੀਂ ਆ ਕੇ ਦੇਖੋਗੇ ਨਾ ਕਿ ਇੱਥੇ ਕੁਰਬੁਲ ਕੁਰਬੁਲ ਕਰਦੇ ਆ, ਭੱਜਦੇ ਫਿਰਦੇ ਹੁੰਦੇ ਆ। ਇਹਨਾਂ ਦੇ ਆ/ਤੰ/ਕ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਾਂ ਅਸੀਂ।
ਇਹ ਨਾ ਹੋਵੇ ਵੀ ਇਲਾਕਾ ਕੌਂਸਲਰ ਜਿਹੜੇ ਸਾਡੇ ਮੇਨ ਅਫਸਰ ਨੇ ਉਹ ਸੁੱਤੇ ਰਹਿਣ ਤੇ ਇੱਥੇ ਬਿਮਾਰੀ ਨਾਲ ਅੱਗੋਂ ਗਰਮੀਆਂ ਸ਼ੁਰੂ ਹੋ ਗਈਆਂ ਤੇ ਲੋਕੀ ਮਰਨੇ ਸ਼ੁਰੂ ਹੋ ਜਾਣ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਪਾਰਕ ਦੇ ਵਿੱਚ ਲੋਕਾਂ ਨਾਲੋਂ ਜ਼ਿਆਦਾ ਚੂਹੇ ਨੇ?
ਉਹ ਹੁਣ ਕੀ ਕਰੀਏ ਜੀ, ਇਹ ਪ੍ਰਸ਼ਾਸਨ ਦਾ ਕਮੀ ਆਪਾਂ ਕਹਿ ਸਕਦੇ ਹਾਂ। ਪ੍ਰਸ਼ਾਸਨ ਨੇ ਅੱਜ ਤੱਕ ਇੱਧਰ ਕੋਈ ਧਿਆਨ ਹੀ ਨਹੀਂ ਦਿੱਤਾ।
ਇਸ ਉਹ ਵੀ ਡਰਦੀਆਂ ਵੀ ਸਾਡੇ ਬੱਚੇ ਦੇ ਕਿਤੇ ਪੈਰ ਨੂੰ ਨਾ ਲੜਦੇ। ਇੱਕ ਦੋ ਵਾਰੀ ਬੱਚਿਆਂ ਦੇ ਪੈਰਾਂ ਨੂੰ ਦੰਦੀ ਵੀ ਵੱਢੀ ਆ ਉਹਨਾਂ ਨੇ।
ਨਵੇਂ ਸਾਡੇ ਕੌਂਸਲਰ ਸਾਹਿਬਾਨ ਇੱਥੋਂ ਜਿੱਤੇ ਹੋਏ ਆ, ਉਹਨਾਂ ਨੇ ਵੀ ਇੱਥੋਂ ਕੋਈ ਵੱਲੋਂ ਧਿਆਨ ਨਹੀਂ ਦਿੱਤਾ।
ਸਾਹਮਣੇ ਘਰ ਹੈ, ਮੈਂ ਨਵੇਂ ਦਰਵਾਜ਼ੇ ਬਣਵਾਏ, ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ ਦਾ ਦਰਵਾਜ਼ਾ ਬਣਿਆ। ਹੁਣੇ ਮੈਂ ਆਨਲਾਈਨ ਤੁਹਾਨੂੰ ਚੱਲ ਕੇ ਚੈੱਕ ਕਰਾ ਦਿੰਦਾ, ਸਾਰੇ ਥੱਲੋਂ ਦਰਵਾਜ਼ੇ ਕੁਤਰ ਕੇ ਉਹਨਾਂ ਨੇ ਆਰ ਪਾਰ ਰਸਤਾ ਬਣਾ ਲਿਆ। ਹਾਂਜੀ।
ਅਸੀਂ ਪ੍ਰਸ਼ਾਸਨ ਤੋਂ ਜੋ ਮੰਨ ਲਓ ਮੰਗ ਕਰਾਂਗੇ ਵੀ ਜਲਦੀ ਤੋਂ ਜਲਦੀ ਇਹ ਚੂਹਿਆਂ ਦਾ ਪ੍ਰਬੰਧ ਕਰੋ, ਇਹਨਾਂ ਨੂੰ ਜਿਵੇਂ ਵੀ ਹੈਗਾ ਨਿਪਟਾਓ।
ਜਦੀ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਜਾਗੋ, ਤੇ ਸਾਡੀ ਜਿਹੜੇ ਵੀ ਮੁਹੱਲਾ ਹੈਗਾ, ਜਿਹੜੇ ਕਾਉਂਸਲਰ ਸਾਹਿਬ ਹੈਗੇ, ਉਹਨਾਂ ਨੂੰ ਰਿਕੁਐਸਟ ਕਰਦੇ ਆ, ਭਾਜੀ ਇਹਦਾ ਕੋਈ ਧਿਆਨ ਦਿਓ ਤਾਂ ਕਿ ਵੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਅੱਜ ਅਸੀਂ Ludhiana ਦੇ ਐਲ ਆਈ ਜੀ ਫਲੈਟਾਂ ਦੇ ਵਿੱਚ ਬਣੇ ਹੋਏ ਪਾਰਕ ਦੇ ਵਿੱਚ ਖੜੇ ਹਾਂ। ਤੁਸੀਂ ਇੱਕ ਵਾਰੀ ਤਸਵੀਰਾਂ ਦੇਖ ਲਿਓ ਵੀ ਇੰਨਾ ਵਧੀਆ ਪਾਰਕ ਹੈਗਾ ਆ ਤੇ ਇੱਥੇ ਲੋਕ ਸੈਰ ਕਰਨ ਤੋਂ ਡਰਦੇ ਨੇ। ਉਹਦਾ ਕਾਰਨ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਇੰਨਾ ਵਧੀਆ ਪਾਰਕ ਹੋਣ ਤੋਂ ਬਾਅਦ ਵੀ ਲੋਕ ਇੱਥੇ ਸੈਰ ਕਰਨ ਤੋਂ ਕਿਉਂ ਡਰਦੇ ਨੇ। ਉਹਦਾ ਕਾਰਨ ਹੈ ਵੱਡੇ ਵੱਡੇ ਚੂਹੇ, ਕਿਉਂਕਿ ਇੱਥੇ ਬਿੱਲੀ ਬਿੱਲੀ ਜਿੱਡੇ ਚੂਹੇ ਨੇ, ਅੱਧਾ ਅੱਧਾ ਕਿਲੋ ਦੇ ਚੂਹੇ ਨੇ। ਤੇ ਸੋ ਚੂਹੇ ਤੋਂ ਜਿਹੜੀਆਂ ਔਰਤਾਂ ਨੇ, ਬੱਚੇ ਨੇ, ਉਹ ਬਹੁਤ ਡਰਦੇ ਨੇ, ਕਿਉਂਕਿ ਇੱਥੇ ਜਿਹੜੇ ਉਹ ਕਿਸੇ ਵੀ ਵੇਲੇ ਕਿਸੇ ਵੀ ਖੁੱਡ ਤੋਂ ਬਾਹਰ ਨਿਕਲ ਸਕਦੇ ਨੇ, ਇਹਦਾ ਕੋਈ ਪਤਾ ਨਹੀਂ ਕਦੋਂ ਉਹਨਾਂ ਨੇ ਆਣ ਕੇ ਇਹ ਘੁੰਮਣ ਲੱਗ ਜਾਣਾ। ਤੇ ਇਸ ਇਸੀ ਇਹੀ ਕਾਰਨ ਹੈ ਵੀ ਜੋ ਲੋਕ ਨੇ ਇੱਥੇ ਸਵੇਰੇ ਤੇ ਸ਼ਾਮ ਨੂੰ ਸੈਰ ਕਰਨ ਤੋਂ ਡਰਦੇ ਨੇ। ਤੇ ਮੁਹੱਲਾ ਵਾਸੀ ਜਿਹੜੇ ਪਰੇਸ਼ਾਨ ਨੇ, ਕਿਉਂਕਿ ਉਹਨਾਂ ਦੇ ਘਰਾਂ ਦੇ ਵਿੱਚ ਵੀ ਜਿਹੜੇ ਚੂਹੇ ਵੜ ਜਾਂਦੇ ਨੇ ਤੇ ਨੁਕਸਾਨ ਕਰਦੇ ਨੇ। ਤੇ ਇਲਾਕਾ ਕੌਂਸਲਰ ਨਾਲ ਵੀ ਗੱਲਬਾਤ ਕਰਾਂਗੇ ਵੀ ਇਹ ਕੀ ਕਾਰਨ ਹੈ ਵੀ ਇੱਥੇ ਦੀ ਰੱਖ ਰਖਾਵ ਕਿਉਂ ਨਹੀਂ ਹੋ ਰਿਹਾ, ਕਿਉਂਕਿ ਬਾਕੀ ਹੋਰ ਵੀ ਸ਼ਹਿਰ ਦੇ ਵਿੱਚ ਪਾਰਕਾਂ ਨੇ, ਉੱਥੇ ਬੜਾ ਇੰਤਜ਼ਾਮ ਕੀਤਾ ਜਾਂਦਾ ਹੈ ਤੇ ਸਾਂਭ ਸੰਭਾਲ ਕੀਤੀ ਜਾਂਦੀ ਹੈ। ਤੇ ਇੱਥੇ ਜਿਹੜੇ ਲੋਕ ਹੁਣ ਇਕੱਠੇ ਹੋਏ ਨੇ, ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਆ ਵੀ ਇਹ ਕਦੋਂ ਤੋਂ ਇਹ ਖੁੱਡਾਂ ਬਣਨੀਆਂ ਸ਼ੁਰੂ ਹੋਈਆਂ। ਤੇ ਲੋਕ ਇੱਥੇ ਤਕਰੀਬਨ ਹੀ ਜਿਹੜੇ ਸੈਰ ਕਰਨ ਵਾਸਤੇ ਆਉਂਦੇ, ਪਰ ਹੁਣ ਇਹਦੇ ਵਿੱਚ ਥੋੜ੍ਹਾ ਘੱਟ ਘੱਟ ਗਏ ਨੇ ਲੋਕ, ਕਿਉਂਕਿ ਇੱਥੇ ਹੁਣ ਚੂਹਿਆਂ ਦਾ ਸਾਮਰਾਜਿਆ ਹੋ ਗਿਆ ਆ। ਕੀ ਹਾਲ ਆ ਸਰ, ਠੀਕ ਹੋ? ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ।
ਆ ਇੱਥੇ ਅਸੀਂ ਦੇਖਦੇ ਸੀ ਸਵੇਰੇ ਸ਼ਾਮ ਰੌਣਕਾਂ ਲੱਗਦੀਆਂ ਸੀਗੀਆਂ, ਲੋਕ ਇੱਥੇ ਸੈਰ ਕਰਨ ਵਾਸਤੇ ਆਉਂਦੇ ਸੀ। ਅੱਜ ਕੱਲ੍ਹ ਲੋਕ ਡਰਦੇ ਨੇ ਪਾਰਕ ਦੇ ਵਿੱਚ, ਕਿਉਂ?
ਕਿਉਂਕਿ ਬਿੱਲੀ ਜੀ ਨੇ ਤੁਹਾਡੀ ਗੱਲ, ਉਹ ਚੂਹੇ ਹੈਗੇ ਆ, ਐਡੇ ਐਡੇ ਵੱਡੇ ਚੂਹੇ ਨੇ। ਤੁਸੀਂ ਸਵੇਰੇ ਸੈਰ ਕਰਦੇ ਆ ਤੇ ਪੈਰਾਂ 'ਚ ਵੱਜਦੇ ਆ।
ਸਾਹਮਣੇ ਘਰ ਹੈ, ਕੋਈ ਬੇਕਰੀ ਦੁਕਾਨ ਹੈ, ਉਹਨਾਂ 'ਚ ਜਾ ਕੇ ਨੁਕਸਾਨ ਕਰਦੇ ਆ, ਘਰਾਂ 'ਚ ਨੁਕਸਾਨ ਕਰਦੇ ਆ ਕੱਪੜਿਆਂ ਦਾ। ਅਸੀਂ ਤਾਂ ਬੜੀ ਵਾਰ ਸ਼ਿਕਾਇਤ ਕੀਤੀ ਹੈ ਹਾਰਟੀਕਲਚਰ ਡਿਪਾਰਟਮੈਂਟ ਨੂੰ ਅਤੇ ਸਾਰਾ ਕੁਝ ਪ੍ਰਸ਼ਾਸਨ ਨੂੰ ਕੀਤੀ, ਪਰ ਕੋਈ ਸੁਣਵਾਈ ਨਹੀਂ ਹੈਗੀ।
ਆ ਦੇਖਦੇ ਆ ਵੀ ਐਡੇ ਐਡੇ ਵੱਡੇ ਅੱਧਾ ਅੱਧਾ ਕਿਲੋ ਦੇ ਚੂਹੇ ਹੋਣਗੇ ਤਕਰੀਬਨ। ਇਹ ਆਏ ਕਿੱਥੋਂ ਆ? ਇਹ ਕਿੰਨੀ ਕੁ ਦੇਰ ਤੋਂ ਇਹ ਜਮ੍ਹਾਂ ਹੋਏ ਇੱਥੇ, ਆਪਣਾ ਇਹਨਾਂ ਨੇ ਸਮਰਾਜਿਆ ਕਾਇਮ ਕਰ ਲਿਆ?
ਇਹ ਕੋਈ ਸ- ਮਤਲਬ ਸਾਲ ਤੋਂ ਜ਼ਿਆਦਾ ਹੋਇਆ। ਇਹ ਇੱਦਾਂ ਵੀ ਜਦੋਂ ਹੁਣ ਇੱਥੇ ਪਾਰਕ ਖੁੱਡਾ ਬਣਾ ਕੇ ਸਾਹਮਣੇ ਫਲੈਟ ਹੈ, ਉਹਨਾਂ ਘਰਾਂ 'ਚ ਵੜ ਜਾਂਦੇ ਨੇ, ਘਰਾਂ 'ਚ ਵੜ ਕੇ ਖਾ ਪੀ ਕੇ ਫਿਰ ਇੱਥੇ ਅਤੇ ਜਿਹੜੀ ਜਨਰੇਸ਼ਨ ਇੱਥੇ ਹੀ ਵਧਾਈ ਜਾਂਦੇ ਨੇ, ਇੱਥੇ ਵਧਾਈ ਜਾਂਦੇ ਆ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਪਾਰਕ ਦੇ ਵਿੱਚ ਲੋਕਾਂ ਨਾਲੋਂ ਜ਼ਿਆਦਾ ਚੂਹੇ ਨੇ?
ਉਹ ਹੁਣ ਕੀ ਕਰੀਏ ਜੀ, ਇਹ ਪ੍ਰਸ਼ਾਸਨ ਦਾ ਕਮੀ ਆਪਾਂ ਕਹਿ ਸਕਦੇ ਹਾਂ। ਪ੍ਰਸ਼ਾਸਨ ਨੇ ਅੱਜ ਤੱਕ ਇੱਧਰ ਕੋਈ ਧਿਆਨ ਹੀ ਨਹੀਂ ਦਿੱਤਾ। ਨਵੇਂ ਸਾਡੇ ਕੌਂਸਲਰ ਸਮਾਨ ਇੱਥੋਂ ਜਿੱਤੇ ਹੋਏ ਆ, ਉਹਨਾਂ ਨੇ ਵੀ ਇੱਥੋਂ ਕੋਈ ਮਤਲਬ ਧਿਆਨ ਨਹੀਂ ਦਿੱਤਾ। ਅਸੀਂ ਪ੍ਰਸ਼ਾਸਨ ਤੋਂ ਜੋ ਮੰਨ ਲਓ ਮੰਗ ਕਰਾਂਗੇ ਵੀ ਜਲਦੀ ਤੋਂ ਜਲਦੀ ਇਹ ਚੂਹਿਆਂ ਦਾ ਪ੍ਰਬੰਧ ਕਰੋ, ਇਹਨਾਂ ਨੂੰ ਜਿਵੇਂ ਵੀ ਹੈਗਾ ਨਿਪਟਾਓ।
ਹਾਂ, ਤੇ ਇੱਥੇ ਹੁਣ ਦੇਖਿਆ ਜਾਂਦਾ ਵੀ ਲੋਕ ਨਹੀਂ ਆਉਂਦੇ, ਚੂਹੇ ਹੀ ਘੁੰਮਦੇ ਹੁੰਦੇ ਆ ਪਾਰਕ 'ਚ ਜ਼ਿਆਦਾਤਰ।
ਉਹ ਜੀ ਇਸ ਤਰ੍ਹਾਂ ਜਦੋਂ ਸੈਰ ਕਰਨ ਆਉਂਦੇ ਨਾ ਤੇ ਉਹਨਾਂ ਦੇ ਪੈਰਾਂ 'ਚ ਕਈ ਵਾਰੀ ਵੱਢ ਲੈਂਦੇ ਆ, ਤੇ ਲੋਕ ਘਬਰਾਉਣ ਵਾਸਤੇ ਸੈਰ ਨਹੀਂ ਕਰਦੇ ਵੀ ਇੰਨੇ ਘਬਰਾ ਜਾਂਦੇ ਆ ਵੀ ਉਹ ਸੈਰ ਕਰਨ ਤੋਂ ਵੀ ਡਰਦੇ ਆ, ਤੇ ਇਸ ਕਰਕੇ ਹੁਣ ਲੋਕ ਹੋਰ ਪਾਸੇ ਜਾਣ ਨੂੰ ਮਜਬੂਰ ਹੋ ਗਏ ਆ।
ਕੀ ਨਾਮ ਹੈ ਜੀ ਸਰ?
ਮੇਰਾ ਨਾਮ ਜੀ ਬੋਬੀ ਭਾਟੀਆ ਜੀ।
ਹਾਂਜੀ ਬੋਬੀ ਜੀ, ਦੱਸਿਓ ਕੀ ਇਹ ਚੂਹੇ ਦਾ?
ਭੰਡਾਰੀ ਜੀ, ਚੂਹੇ ਇਕੱਲੇ ਪਾਰਕ 'ਚ ਹੀ ਲੋਕਾਂ ਨੂੰ ਪਰੇਸ਼ਾਨ ਨਹੀਂ ਕਰ ਰਹੇ। ਤੁਸੀਂ ਇਹ ਗੁਰੂ ਅਰਜਨ ਦੇਵ ਨਗਰ ਰੋਡ ਜਿਹੜਾ ਐਲ I the front area ਨਾ, ਤੁਸੀਂ ਇੱਥੇ ਵੀ ਦੇਖੋ, ਹਰ ਦੁਕਾਨ 'ਚ ਤੁਹਾਨੂੰ ਪੰਦਰਾਂ ਪੰਦਰਾਂ ਵੀਹ ਵੀਹ ਚੂਹੇ ਐਦਾਂ ਦੌੜਦੇ ਨਜ਼ਰ ਆਉਣਗੇ ਜਿੱਦਾਂ ਮੈਰਾਥਨ ਦੀ ਦੌੜ ਕਰ ਰਹੇ ਨੇ। ਅਸੀਂ ਪ੍ਰਾਪਰਟੀ ਦਾ ਕੰਮ ਕਰਦੇ ਹਾਂ, ਈਵਨ ਕਿ ਸਾਡੀਆਂ ਐਕਟਿਵਾ 'ਚ ਵੜ ਕੇ ਵੀ ਕਾਗਜ਼ ਕੁਤਰੀ ਜਾਂਦੇ ਆ, ਦੁਕਾਨਾਂ 'ਚ ਤਾਂ ਕੁਤਰਨੇ ਹੀ ਕੁਤਰਨੇ ਆ, ਕੋਈ ਸਮਾਨ ਨਹੀਂ ਛੱਡਦੇ। ਔਰ ਵਾਕਈ ਅਗਰ ਤੁਸੀਂ ਭੰਡਾਰੀ ਸਾਹਿਬ ਚੂਹੇ ਦੇਖ ਲੋਗੇ ਨਾ, ਤੁਸੀਂ ਝੂਠ ਮੰਨਣਾ ਕਿ ਚੂਹੇ ਦੇਖ ਕੇ ਡਰ ਲੱਗਦਾ। ਤੁਸੀਂ ਬਿੱਲੀ ਦਾ ਨਾਂ ਲਿਆ ਕਿ ਮੈਂ ਕਹਿੰਦਾ ਸ਼ਾਇਦ ਬਿੱਲੀ ਤੋਂ ਵੀ ਵੱਡੇ ਨੇ। ਇਹਨਾਂ ਦਾ ਪੁਲਿਸ ਕੁਛ ਨਾ ਕੁਛ ਇਹਨਾਂ ਦਾ ਕੀਤਾ ਜਾਵੇ। ਇਹ ਚੂਹੇ ਨਾਲ ਹੀ ਸਭ ਤੋਂ ਵੱਡੀ ਬਿਮਾਰੀ ਫੈਲਦੀ ਹੈ, ਜਿਹੜੀ ਪਲੇਗ ਦੀ ਬਿਮਾਰੀ ਉਹ ਚੂਹੇ ਤੋਂ ਹੀ ਸਟਾਰਟ ਹੁੰਦੀ ਹੈ। ਇਹ ਨਾ ਹੋਵੇ ਵੀ ਇਲਾਕਾ ਕੌਂਸਲਰ ਜਿਹੜੇ ਸਾਡੇ ਮੇਨ ਅਫਸਰ ਨੇ ਉਹ ਸੁੱਤੇ ਰਹਿਣ ਤੇ ਇੱਥੇ ਬਿਮਾਰੀ ਨਾਲ ਅੱਗੋਂ ਗਰਮੀਆਂ ਸ਼ੁਰੂ ਹੋ ਗਈਆਂ ਤੇ ਲੋਕੀ ਮਰਨੇ ਸ਼ੁਰੂ ਹੋ ਜਾਣ। ਇਸ ਤੋਂ ਪਹਿਲਾਂ ਮੈਂ ਤੇ ਇਹ ਕਿਰਪਾ ਹੈ ਕਿ ਇਹਨਾਂ ਦਾ ਬਹੁਤ ਜਲਦੀ ਤੋਂ ਜਲਦੀ ਹੱਲ ਕੱਢਿਆ ਜਾਵੇ।
ਠੀਕ ਹੈ ਜੀ। ਸਰ ਕੀ ਨਾਮ ਹੈ?
ਮੇਰਾ ਨਾਮ ਹਰੀਸ਼ ਕੁਮਾਰ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਹਰੀਸ਼ ਜੀ ਤੁਸੀਂ, ਇੱਥੇ ਤੁਹਾਡੇ ਸਾਹਮਣੇ ਪਾਰਕ ਹੈਗਾ ਤੇ ਇਹਦੇ ਵਿੱਚ ਅ, ਲੋਕ ਸੈਰ ਨਹੀਂ ਕਰਦੇ, ਚੂਹੇ ਸੈਰ ਕਰਦੇ ਆ?
ਹਾਂਜੀ, ਇਹ ਇੱਥੇ ਜਿਹੜੇ ਬੱਚੇ ਲੈ ਕੇ ਆਉਂਦੇ ਆ ਲੇਡੀਜ਼, ਉਹ ਵੀ ਡਰਦੀਆਂ ਵੀ ਸਾਡੇ ਬੱਚੇ ਦੇ ਕਿਤੇ ਪੈਰ ਨੂੰ ਨਾ ਲੜਦੇ। ਇੱਕ ਦੋ ਵਾਰੀ ਬੱਚਿਆਂ ਦੇ ਪੈਰਾਂ ਨੂੰ ਦੰਦੀ ਵੀ ਵੱਢੀ ਆ ਉਹਨਾਂ ਨੇ, ਤੇ ਉਹ ਡਰਦੇ ਆ। ਉਹਨਾਂ ਦੇ ਇੱਕ ਵਾਰੀ ਦੋ ਵਾਰੀ ਬੱਚਿਆਂ ਦੇ ਜ਼ਖਮ ਵੀ ਹੋਏ ਆ। ਉਹਨਾਂ ਨੂੰ ਫਿਰ ਦਵਾ ਦਵਾ ਇੱਥੋਂ ਡਾਕਟਰ ਤੇ ਭੇਜਿਆ ਪੱਟੀ ਕਰਾਉਣ। ਸਾਡਾ ਹੁਣ ਸਾਹਮਣੇ ਘਰ ਹੈ, ਮੈਂ ਨਵੇਂ ਦਰਵਾਜ਼ੇ ਬਣਵਾਏ, ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ ਦਾ ਦਰਵਾਜ਼ਾ ਬਣਿਆ। ਹੁਣੇ ਮੈਂ ਆਨਲਾਈਨ ਤੁਹਾਨੂੰ ਚੱਲ ਕੇ ਚੈੱਕ ਕਰਾ ਦਿੰਦਾ, ਸਾਰੇ ਥੱਲੋਂ ਦਰਵਾਜ਼ੇ ਕੁਤਰ ਕੇ ਉਹਨਾਂ ਨੇ ਆਰ ਪਾਰ ਰਸਤਾ ਬਣਾ ਲਿਆ। ਹਾਂਜੀ, ਬਿਲਕੁਲ ਐਨ ਸਾਰੇ ਦਰਵਾਜ਼ੇ ਮੇਰੇ ਸੱਤ ਅੱਠ ਦਰਵਾਜ਼ੇ ਸਾਰੇ ਹੀ ਥੱਲੋਂ ਖੁੱਡਾ ਕਰਤੀ ਆ, ਥੱਲੋਂ ਉਹਨਾਂ ਨੇ ਆਰ ਪਾਰ ਰਸਤਾ ਬਣਾਉਣ ਲਈ। ਹੁਣ ਚੈੱਕ ਕਰਾ ਸਕਦਾ ਚੱਲ ਕੇ ਨਾਲ।
ਤੁਸੀਂ ਗੱਲ ਨਹੀਂ ਕੀਤੀ ਕਿਸੇ ਕਾਉਂਸਲਰ ਨਾਲ ਜਾਂ ਕਿਸੇ ਹੋਰ ਨਾਲ?
ਸਰ ਉਹਨਾਂ ਦੀ ਨਿਗਾਹ 'ਚ ਆ ਜੀ, ਹੁਣ ਅਸੀਂ ਜ਼ਿਆਦਾ ਉਹਨਾਂ ਨੂੰ ਕੀ ਕਹੀਏ। ਹੁਣ ਉਹ ਆਪ ਉਹਨਾਂ ਨੂੰ ਚਾਹੀਦਾ ਵੀ ਜਦੋਂ ਸਾਰਿਆਂ ਨੂੰ ਪਤਾ ਵੀ ਇੱਥੇ ਕੰਮ ਹੈ, ਇੱਥੇ ਇਹ ਚੂਹੇ ਬਹੁਤ ਹੈ, ਸਾਰਾ ਕੁਝ ਉਹਨਾਂ ਨੂੰ ਪਤਾ, ਪਰ ਅਸੀਂ ਉਹਨਾਂ ਨੂੰ ਬਾਰ-ਬਾਰ ਹੁਣ ਕੀ ਕਹੀਏ ਉਹਨਾਂ ਨੂੰ।
ਤੋ ਤੁਸੀਂ ਇੱਕ ਵਾਰੀ ਨਜ਼ਰਾਂ ਤੁਹਾਨੂੰ ਮਰਵਾ ਦਿੰਦੇ ਆ। ਦੇਖੋ, ਚੂਹੇ ਦੀਆਂ ਜਿਹੜੀਆਂ ਖੁੱਡਾਂ ਹੈਗੀਆਂ ਆ, ਇਹ ਬਹੁਤ ਵੱਡੀਆਂ ਵੱਡੀਆਂ ਨੇ। ਐਸੀਆਂ ਹਜ਼ਾਰਾਂ ਹੀ ਖੁੱਡਾਂ ਜਿਹੜੀਆਂ ਇਸ ਪਾਰਕ ਦੇ ਵਿੱਚ ਨੇ। ਤੇ ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਹੈ?
ਉਮੇਸ਼ ਮੇਰਾ ਨਾਮ ਹੈ।
ਉਮੇਸ਼ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਏਰੀਆ ਦੇ ਵਿੱਚ ਬੜੇ ਚੂਹੇ ਨੇ।
ਸਰ, ਇਹ ਪਾਰਕ ਪਬਲਿਕ ਪਾਰਕ ਨਹੀਂ ਰਹਿ ਗਈ, ਹੁਣ ਚੂਹਾ ਪਾਰਕ ਬਣ ਗਈ ਹੈ। ਇਹ 'ਚ ਇੰਨੇ ਚੂਹੇ ਹੈ ਕਿ ਸ਼ਾਮ ਦੇ ਵੇਲੇ ਤੁਸੀਂ ਆ ਕੇ ਦੇਖੋਗੇ ਨਾ ਕਿ ਇੱਥੇ ਕੁਰਬਲ ਕੁਰਬਲ ਕਰਦੇ ਆ, ਭੱਜਦੇ ਫਿਰਦੇ ਹੁੰਦੇ ਆ। ਇਹਨਾਂ ਦੇ ਆਤੰਕ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਾਂ ਅਸੀਂ। ਅਸੀਂ ਇੱਥੇ ਸੈਰ ਨਹੀਂ ਕਰ ਸਕਦੇ, ਨਾ ਅਸੀਂ ਬੱਚਿਆਂ ਨੂੰ ਖੇਡਣ ਵਾਸਤੇ ਭੇਜ ਸਕਦੇ ਹਾਂ ਇੱਥੇ। ਦੂਜਾ, ਇਹ ਪਾਰਕ ਦੀ ਸ਼ਾਨ, ਇਹਨਾਂ ਨੇ ਫੁਆਰਾ ਬਣਾਇਆ ਸੀ, ਉਹ ਵੀ ਅੱਜ ਤੱਕ ਅਸੀਂ ਚੱਲਦਾ ਨਹੀਂ ਦੇਖਿਆ। ਇਹ ਪਾਰਕ ਇਹਨਾਂ ਨੇ ਲਵਾਰਿਸ ਛੱਡੀ ਵੀ ਹੈ, ਕੋਈ ਇੱਥੇ ਮਾਲੀ ਨਹੀਂ ਦੇਖਿਆ ਅੱਜ ਤੱਕ। ਇਹ ਜਿੰਨੇ ਵੀ ਬੂਟੇ ਆ ਜਿਹੜੇ ਲਾਏ ਆ, ਇਹ ਪਬਲਿਕ ਦੇ ਨਾਲ ਸਹਿਯੋਗ ਦੇ ਨਾਲ ਥੋੜ੍ਹੇ ਬਹੁਤੇ ਬੂਟੇ ਲਾਏ ਆ, ਉਹ ਤੇ ਕਰਕੇ ਬਚੇ ਹੋਏ ਆ, ਨਹੀਂ ਤਾਂ ਚੂਹਿਆਂ ਨੇ ਆਤੰਕ ਕਰਕੇ ਹੁਣ ਪਬਲਿਕ ਇੱਥੇ ਕੋਈ ਨਹੀਂ ਆਉਂਦੀ ਸੈਰ ਕਰਨ ਵਾਸਤੇ। ਤੁਸੀਂ ਘਾਸ ਦਾ ਹਾਲ ਦੇਖ ਲਓ, ਉੱਥੇ ਜਿਹੜੀ ਸੀਵਰੇਜ ਦੇ ਕੋਲ ਖੁੱਡਾ ਦੇਖ ਲਓ, ਇੰਨੀ ਹੈਗੀਆਂ ਕਹਿਣ ਦੀ ਹੱਦ ਨਹੀਂ ਆ। ਜਿਹੜੀ ਲਵਾਰਿਸ ਪਾਰਕ ਛੱਡੀ ਜਾਂਦੀ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਜਾਗੋ ਤੇ ਸਾਡੀ ਜਿਹੜੇ ਵੀ ਮੁਹੱਲਾ ਹੈਗਾ, ਜਿਹੜੇ ਕਾਉਂਸਲਰ ਸਾਹਿਬ ਹੈਗੇ, ਉਹਨਾਂ ਨੂੰ ਰਿਕੁਐਸਟ ਕਰਦੇ ਆ ਭਾਜੀ ਇਹਦਾ ਕੋਈ ਧਿਆਨ ਦਿਓ ਤਾਂ ਕਿ ਬਿਮਾਰੀ ਨਾ ਫੈਲੇ ਔਰ ਇਹਦਾ ਬਚਾਅ ਹੋਵੇ।
ਠੀਕ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਨੀਰਜ।
ਤੁਸੀਂ ਇੱਥੇ ਕੀ ਕਰਦੇ ਹੋ, ਕੁਝ ਕੰਮ ਕਰਦੇ ਹੋ?
ਥੋੜ੍ਹਾ ਬਹੁਤਾ ਰੱਖ ਰਖਾਵ ਜਿੰਨਾ ਹੋ ਸਕਦਾ ਆ ਓਨਾ ਕਰਦਾ ਆ।
ਤੇ ਫਿਰ ਇੱਥੇ ਜਿਹੜੇ ਚੂਹੇ ਹੈਗੇ ਆ, ਤੇ ਇਹਦਾ ਕੋਈ ਪ੍ਰਸ਼ਾਸਨ ਨੂੰ ਤੁਸੀਂ ਦੱਸਿਆ ਨਹੀਂਗਾ ਜਾਂ ਕਾਉਂਸਲਰ ਨੂੰ ਦੱਸਿਆ ਨਹੀਂਗਾ ਵੀ ਇੱਥੇ ਚੂਹੇ ਹੈਗੇ, ਇਹਨਾਂ ਦਾ ਕੋਈ ਬੰਦੋਬਸਤ ਕੀਤਾ ਜਾਵੇ, ਲੋਕ ਸੈਰ ਕਰਨ ਤੋਂ ਵੀ ਡਰਦੇ ਆ?
ਦੋ ਤਿੰਨ ਵਾਰੀ ਹੋ ਚੁੱਕੀ ਹੈ ਗੱਲ, ਲੇਕਿਨ ਉਹਦੇ ਬਾਰੇ ਕੋਈ ਐਕਸ਼ਨ ਨਹੀਂ ਲੈ ਰਿਹਾ।
ਅੱਛਾ,
ਦੋ ਤਿੰਨ ਵਾਰੀ ਹੋਇਆ ਆ, ਗੱਲ ਵੀ ਹੋਈ ਆ, ਸਭ ਕੁਝ ਹੋਇਆ ਆ। ਉਹ ਕਹਿੰਦੇ ਹਜੇ ਕੋਈ ਫਾਈਲ ਨਹੀਂ ਆਈ ਹੈ, ਕਦੇ ਕੁਛ ਨਹੀਂ ਆਇਆ, ਕਦੇ ਕੁਛ ਨਹੀਂ ਆਇਆ, ਬਸ ਇਹੀ ਕੁਛ ਕਰਕੇ ਟਾਲ ਦਿੰਦੇ, ਕੋਈ ਆਉਂਦਾ ਹੀ ਨਹੀਂ ਹੈਗਾ ਉਸ ਤੋਂ ਬਾਅਦ।
ਕਿਹਦੇ ਨਾਲ ਗੱਲ ਹੋਈ ਸੀ ਤੁਹਾਡੀ?
ਇੱਥੇ ਕੌਂਸਲਰ ਨਾਲ ਵੀ ਗੱਲ ਹੋਈ ਆ, ਬਾਕੀ ਇੱਕ ਦੋ ਬੰਦੇ ਹੋਰ ਵੀ ਆਏ ਸੀਗੇ, ਉਹਨਾਂ ਨਾਲ ਵੀ ਗੱਲ ਹੋਈ। ਮੈਂ ਉਹਨੂੰ ਪਛਾਣਦਾ ਵੀ ਨਹੀਂ ਸਹੀ ਤਰੀਕੇ, ਲੇਕਿਨ ਇੱਕ ਦੋ ਵਾਰੀ ਕੌਂਸਲਰ ਨੂੰ ਵੀ ਕਿਹਾ ਆ, ਲੇਕਿਨ ਉਹ ਕਹਿੰਦਾ ਤੁਹਾਡੀ ਫਾਈਲ ਲਗਾਈ ਹੋਈ ਆ, ਜਦੋਂ ਫਾਈਲ ਹੋਏਗੀ, ਅਪਰੂਵ ਹੋਏਗੀ ਤੇ ਆ ਜਾਣਗੇ ਆਪਣੇ ਆਪ ਹੀ। ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ, ਲੇਕਿਨ ਜਿ- ਜਦੋਂ ਤੱਕ ਆਪਣਾ ਹੁੰਦਾ ਆ, ਮੈਂ ਤਿੰਨ ਚਾਰ ਸਾਲ ਤੋਂ ਮੈਂ ਹੀ ਕੇਅਰ ਕਰ ਰਿਹਾ ਇੱਥੇ ਥੋੜ੍ਹਾ ਬਹੁਤ ਜਿੰਨੀ ਹੋ ਸਕਦੀ ਹੈ। ਮੇਰੇ ਨਾਲ ਇੱਕ ਬੰਦਾ ਹੋਰ ਜੁੜਿਆ ਹੋਇਆ ਆ ਬਾਹਰ, ਆਪਣੇ ਤਿੰਨ ਚਾਰ ਬੰਦੇ ਇੱਧਰ ਹੈਗੇ ਮੇਰੇ ਨਾਲ ਜੁੜੇ ਹੋਏ ਆ, ਜਿਹੜੇ ਆਪਾਂ ਥੋੜ੍ਹਾ ਬਹੁਤਾ ਇੱਕ ਦੋ ਕੋਨੇ ਸਾਫ਼ ਕਰ ਲੈਂਦੇ ਆ ਵੀ ਜਿਹੜਾ ਬੈਠਣ ਲਾਇਕ ਹੋ ਜਾਂਦਾ ਆ ਇਹ।
ਕਹਿੰਦੇ ਵੀ ਆਪਣੇ ਆਪ ਹੀ ਆ ਜਾਣਗੇ, ਜਿੰਨੀ ਦੇਰ ਨਹੀਂ ਆਉਂਦੇ ਉਨੀ ਦੇਰ ਫਿਰ ਲੋਕੀ ਸੈਰ ਕਰਨ ਆਉਣ, ਆਉਣ, ਫਿਰ ਇਹੀ ਹੋ ਗਿਆ।
ਇਹੀ ਆ, ਹੋਰ ਤਾਂ ਕੋਈ ਇਲਾਜ ਹੀ ਹੈ ਨਹੀਂ ਜੀ ਇਹਦਾ।
ਠੀਕ ਹੈ ਜੀ। ਸੋ ਆਪਾਂ ਇਲਾਕਾ ਕਾਉਂਸਲਰ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਮਨੋਚਾ ਸਾਹਿਬ।
ਹੈਲੋ, ਹਾਂਜੀ ਸਰ।
ਹਾਂਜੀ ਨਮਸਤੇ ਸਰ, ਮੈਂ ਪ੍ਰਦੀਪ ਭੰਡਾਰੀ ਗੱਲ ਕਰ ਰਿਹਾ।
ਹਾਂਜੀ ਸਰ, ਹਾਂਜੀ ਸਰ, ਕੌਣ ਬੋਲ ਰਿਹਾ ਜੀ?
ਪ੍ਰਦੀਪ ਭੰਡਾਰੀ ਗੱਲ ਕਰ ਰਿਹਾ ਸਰ, Ludhiana Live ਤੋਂ।
ਪ੍ਰਦੀਪ ਜੀ, ਪ੍ਰਦੀਪ ਕਿੱਧਰੋਂ ਬੋਲ ਰਹੇ ਸਰ?
Ludhiana Live ਤੋਂ ਗੱਲ ਕਰ ਰਿਹਾ ਸਰ।
ਹਾਂਜੀ ਹਾਂਜੀ, Ludhiana Live ਨਿਊਜ਼ ਚੈਨਲ ਤੋਂ, ਹਾਂਜੀ ਹੁਕਮ ਸਰ।
ਹਾਂਜੀ ਹਾਂਜੀ ਸਰ, ਇੱਕ ਤੁਹਾਡੇ ਨਾ ਐਲ I ਜੀ ਫਲੈਟਾਂ ਦੇ ਵਿੱਚ ਪਾਰਕ ਦੇ ਵਿੱਚ ਚੂਹਿਆਂ ਦਾ ਬੜਾ ਆਤੰਕ ਹੈਗਾ। ਉੱਥੇ ਲੋਕ ਜਿਹੜੇ ਹੈਗੇ ਨੇ ਉਹ ਸੈਰ ਕਰਨ ਤੋਂ ਵੀ ਡਰਦੇ ਆ, ਛੋਟੇ ਛੋਟੇ ਬੱਚੇ ਖੇਲਣ ਤੋਂ ਡਰਦੇ ਆ, ਤੇ ਕੀ ਉਹਦੇ ਵਾਸਤੇ ਕਰਨ ਲੱਗੇ ਤੁਸੀਂ ਜਾਂ ਕੋਈ ਸਫਾਈ ਦਾ ਕੋਈ ਬੰਦੋਬਸਤ?
ਸਰ ਇੱਦਾਂ ਹੈ, ਮੈਨੂੰ ਕਾਉਂਸਲਰ ਬਣੇ ਨੂੰ ਦੋ ਤੋਂ ਤਿੰਨ ਮਹੀਨੇ ਹੋਏ ਆ, ਲਗਭਗ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ ਪਲੱਸ ਹੈ ਨਾ।
ਜੀ।
ਉੱਥੇ ਪਾਰਕਾਂ ਦੇ ਸਾਰੀ ਸਫਾਈ ਸਫੂਈ ਦਾ ਵੀ ਕੰਮ ਸਾਡਾ ਠੀਕ ਚੱਲ ਰਿਹਾ ਅਤੇ ਬਾਕੀ ਪਾਰਕਾਂ ਦੇ ਉੱਤੇ ਵੀ ਸਾਡਾ ਕੰਮ ਚੱਲ ਰਿਹਾ, ਹੁਣ ਅੱਗੇ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ।
ਰਹੀ ਚੂਹਾਂ ਦੀ ਗੱਲ, ਚੂਹੇ ਦੀ ਗੱਲ ਵਾਸਤੇ ਨਾ ਅਸੀਂ ਇਹਨੂੰ ਜਲਦੀ ਨਾ ਕਾਰਪੋਰੇਸ਼ਨ ਦੇ ਕੁਛ ਅਧਿਕਾਰੀਆਂ ਨਾਲ ਮਿਲ ਕੇ ਬਹਿ ਕੇ ਸਿਸਟਮ ਬਣਾ ਕੇ ਨਾ ਜੋ ਵੀ ਇਹਦਾ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਇਹਦਾ ਸਹੀ ਸੋਲਿਊਸ਼ਨ ਹੋਏਗਾ, ਉਹ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ।
ਜੀ, ਠੀਕ ਹੈ। ਚਲੋ ਠੀਕ ਹੈ ਸਾਹਿਬ, ਧੰਨਵਾਦ ਜੀ।
ਹੋਰ ਦੱਸੋ ਸਰ? ਪੂਰਾ ਪੂਰਾ ਹੈਲਪਫੁਲ ਹੈ ਜੀ, ਆਪ ਪਰਵਾਹ ਨਾ ਕਰੋ ਜੀ, ਬਿਲਕੁਲ ਸਹੀ ਕਰਕੇ ਦੇਵਾਂਗੇ।
ਬਸ ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ।
ਸੋ ਤੁਸੀਂ ਸੁਣਿਆ ਵੀ ਇਲਾਕਾ ਕੌਂਸਲਰ ਨੇ ਕਿਹਾ ਹੈ ਵੀ ਹਲੇ ਦੋ ਤਿੰਨ ਮਹੀਨੇ ਹੋਏ ਨੇ ਉਹਨਾਂ ਨੂੰ ਜੁਆਇਨ ਕੀਤਾ ਇਹਨੂੰ, ਕੌਂਸਲਰ ਬਣਿਆ ਨੂੰ। ਉਸ ਤੋਂ ਬਾਅਦ ਹੁਣ ਜਿਹੜਾ ਹੈਗਾ ਵਾ ਕਾਰਪੋਰੇਸ਼ਨ ਦੇ ਅਧਿਕਾਰੀਆਂ ਨਾਲ ਮਿਲ ਕੇ ਜਿਹੜੀ ਹੈਗੀ ਆ ਚੂਹਿਆਂ ਦਾ ਜਿਹੜਾ ਹੱਲ ਕੱਢਣ ਦੀ ਕੋਸ਼ਿਸ਼ ਕਰਨਗੇ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.